ਖਬਰ ਬਟਾਲਾ ਤੋਂ ਹੈ ਜਿੱਥੇ ਪੰਜਾਬੀ ਭਾਸ਼ਾ ਨੂੰ ਪਰਫੁੱਲਿਤ ਕਰਨ ਅਤੇ ਬੇਟੀ ਬਚਾਓ ਤੇ ਬੇਟੀ ਪੜਾਉ ਦਾ ਸੰਦੇਸ਼ ਦੇਣ ਦੇ ਲਈ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੇ ਇੱਕ ਚੰਗਾ ਉਪਰਾਲਾ ਕੀਤਾ ਜਿੱਥੇ ਇੱਕ ਚੰਗੇ ਚੌਕ ਦਾ ਨਿਰਮਾਣ ਕੀਤਾ ਗਿਆ ਤੇ ਇਹ ਚੌਕ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਜੋ ਕਿ ਪੰਜਾਬੀ ਮਾਂ ਬੋਲੀ ਨੂੰ ਪਰਫੁੱਲਿਤ ਕਰ ਰਿਹਾ ਹੈ ਤਾਂ ਪੰਜਾਬੀ ਭਾਸ਼ਾ ਨੂੰ ਪਰਫੁੱਲਿਤ ਕਰਨ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਨੂੰ ਲੈ ਕੇ ਗੁਰਦਾਸਪੁਰ ਤੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਇਹ ਉਪਰਾਲਾ ਕਰਦੇ ਹੋਏ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਰਿਆਰ ਬਾਈਪਾਸ ਤੇ ਇੱਕ ਚੌਂਕ ਦਾ ਨਿਰਮਾਣ ਕਰਵਾਇਆ ਕੁਝ ਦਿਨ ਪਹਿਲਾਂ ਹੋਏ ਇਸ ਚੌਂਕ ਦੇ ਉਦਘਾਟਨ ਤੋਂ ਬਾਅਦ ਲਗਾਤਾਰ ਚੌਂਕ 'ਚ ਲੋਕਾਂ ਦੇ ਵੱਲੋਂ ਦਿਲਚਸਪੀ ਦਿਖਾਈ ਜਾ ਰਹੀ ਹੈ ਖਿੱਚ ਦਾ ਕੇਂਦਰ ਬਣਿਆ ਹੋਇਆ ਕਿਉਂਕਿ ਖੂਬਸੂਰਤ ਚੌਕ ਪੰਜਾਬੀ ਮਾਬੋਲੀ ਨੂੰ ਵੀ ਪਰਫੁੱਲਤ ਕਰ ਰਿਹਾ ਹੈ ਜੇਕਰ ਅੱਜ ਗੱਲ ਕਰੀਏ ਤਾਂ ਸਾਹਿਤ ਸਿੱਖਿਆ ਪੰਜਾਬੀ ਫਿਲਮ ਇੰਡਸਟਰੀ ਦੇ ਇਲਾਵਾ ਕਈ ਸਮਾਜ ਸੇਵੀ ਵੀ ਇਸ ਜਗ੍ਹਾ ਤੇ ਉੱਪਰ ਪਹੁੰਚੇ ਗੱਲਬਾਤ ਦੌਰਾਨ ਪਹੁੰਚੇ ਹੋਈਆਂ ਵਕਫਾ ਖਸ਼ਕੀਤਾਂ ਵਿਸ਼ਵ ਪ੍ਰਸਿੱਧ ਲੇਖਕ ਚિત੍ਰਕਾਰ ਬਾਬਾ ਬਲਵੰਤ ਜ਼ਿਲ੍ਹਾ ਪਹਾਸ਼ਾ ਅਧਿਕਾਰੀ ਪਰਮਜੀਤ ਸਿੰਘ ਕਲਸੀ ਅਤੇ ਪੰਜਾਬੀ ਦੇ ਲੈਕਚਰਾਰ ਸੀਮਾ ਕੁਮਾਰੀ ਨੇ ਪੰਜਾਬ ਸਰਕਾਰ ਦੇ ਖਾਸ ਤੌਰ ਤੇ ਚੇਅਰਮੈਨ ਰਮਨ ਬਹਿਲ ਵੱਲੋਂ ਕੀਤੇ ਗਏ ਸੁਪਰਾਲੇ ਦੀ ਛਲਾਗਾ ਕਰਦੇ ਹੋਏ ਕਿਹਾ ਕਿ ਮਾਤ ਪਾਸ਼ਾ ਨੂੰ ਪਰਫੂਲਿਤ ਕਰਨ ਦੇ ਲਈ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਵਿੱਚ ਜੋ ਚੇਅਰਮੈਨ ਨੇ ਉਪਰਾਲਾ ਕੀਤਾ ਹੈ ਇਸ ਤਰ੍ਹਾਂ ਦੇ ਚੌਕ ਸਮੁੱਚੇ ਪੰਜਾਬ ਦੇ ਹਰੇਕ ਸ਼ਹਿਰ ਵਿੱਚ ਬਣਨੇ ਚਾਹੀਦੇ ਨੇ ਇਹ ਮੈਨੂੰ ਇੱਕ ਦੋ ਦਿਨ ਪਤਾ ਲੱਗਿਆ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਬਾਈਪਾਸ ਦੇ ਉੱਤੇ ਇੱਕ ਨਵਾਂ ਚੌਕ ਬਣਿਆ ਹੈ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨਬੈਲ ਦੀ ਐਫਰਟਸ ਦੇ ਨਾਲ ਔਰ ਇੱਕ ਡਿਫਰੈਂਟ ਤਰ੍ਹਾਂ ਦਾ ਪਰਪਸਫੁਲ ਜਿਹੜਾ ਇਹ ਜਿਹੜਾ ਚੌਕ ਹੈਗਾ ਪਰ ਨਾ ਸ਼ਹਿਰ ਦੇ ਵਿੱਚ ਹੋਰ ਚੌਕ ਨੇ ਉਹਨਾਂ ਦਾ ਕੋਈ ਮਤਲਬ ਨਹੀਂ ਹੈ ਇਸ ਚੌਕ ਦਾ ਇੱਕ ਖਾਸ ਮਕਸਦ ਹੈ ਮਤਲਬ ਹੈ ਜਿਹੜੇ ਕਿ ਆਮ ਲੋਕਾਂ ਨੂੰ ਇੱਕ ਤਾਂ ਆਪਣੀ ਮਾਂ ਬੋਲੀ ਦੇ ਨਾਲ ਜਿਹੜਾ ਜੋੜਨ ਦਾ ਉਪਰਾਹਲਾ ਹੈ ਦੂਸਰਾ ਜਿਹੜਾ ਸਾਡੇ ਬੇਟੀ ਪੜਾਓ ਬੇਟੀ ਬਚਾਓ ਦਾ ਜਿਹੜਾ ਇੱਕ ਨੈਸ਼ਨਲ ਨਾਰਾ ਦਿੱਤਾ ਗਿਆ ਸੀ ਉਹਦੇ ਵਿੱਚ ਇਹਦੇ ਵਿੱਚ ਜਿਹੜੀਆਂ ਉਹਦਾ ਮਤਲਬ ਖਲ ਕਰੇਗਾ ਕਿਉਂਕਿ ਬੱਚੀਆਂ ਨੂੰ ਬੇਟੀਆਂ ਨੂੰ ਅੱਜ ਤੋਂ 40 50 ਸਾਲ ਪਹਿਲਾਂ ਬਹੁਤੀ ਐਜੂਕੇਸ਼ਨ ਨਹੀਂ ਸੀ ਦਿੱਤੀ ਜਾਂਦੀ ਐਵੇਂ ਚਾਰ ਪੰਜ ਜਮਾਤਾਂ ਪੜਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ ਰਸੋਈ ਦਾ ਕੰਮ ਸਿਲਾਈ ਕਢਾਈ ਦਾ ਕੰਮ ਕਰਾ ਕੇ ਉਹਨਾਂ ਨੂੰ ਅਗਲੇ ਘਰ ਤੋਰ ਦਿੱਤਾ ਜਾਂਦਾ ਸੀ ਲੇਕਿਨ ਕੁਝ ਸਾਲਾਂ ਬਾਅਦ ਹੌਲੀ-ਹੌਲੀ ਜਿਹੜੀ ਹੈ ਤਰੱਕੀ ਹੋਈ ਹੈ ਕਿ ਸਾਡੀਆਂ ਬੇਟੀਆਂ ਪੜ੍ਹ ਕੇ ਚੰਗੇ ਅਹੁਦਿਆਂ ਤੇ ਪਹੁੰਚੀਆਂ ਔਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹਦੇ ਵਿੱਚ ਜਿਹੜੀ ਮਾਂ ਬੋਲੀ ਮਾਂ ਬੋਲੀ ਦਾ ਮਤਲਬ ਕੋਈ ਵੀ ਮਾਂ ਉਨੀ ਕੋਈ ਵੀ ਭਾਸ਼ਾ ਹੋਵੇ ਸਭ ਤੋਂ ਪਹਿਲਾਂ ਬੱਚਾ ਜਿਹੜਾ ਉਹ ਆਪਣੀ ਮਾਂ ਦੀ ਬੋਲੀ ਸਿੱਖਦਾ ਕਿਉਂਕਿ ਬੱਚੇ ਨੇ ਹਮੇਸ਼ਾ ਮਾਂ ਦੇ ਕੋਲ ਹੀ ਰਹਿਣਾ ਹੁੰਦਾ ਇਸ ਵਤ ਕਿ ਇਸ ਜਿਹੜੀ ਮਾਂ ਬੋਲੀ ਆ ਦੀ ਜਿਹੜੀ ਹੈ ਇੱਜ਼ਤ ਔਰ ਮਾਣ ਜਿਹੜਾ ਹਰ ਕੌਮ ਨੂੰ ਹਰ ਧਰਮ ਨੂੰ ਕਰਨਾ ਚਾਹੀਦਾ ਕਿਉਂਕਿ ਮਾਂ ਬੋਲੀ ਦਾ ਸਬੰਧ ਕਿਸੇ ਧਰਮ ਦੇ ਨਾਲ ਨਹੀਂ ਹੈ ਇਹ ਮਾਂ ਦੇ ਨਾਲ ਸਬੰਧ ਹੈ ਔਰ ਇਸ ਚੌਂਕ ਦੇ ਵਿੱਚ ਇਹ ਜਿਹੜੀਆਂ ਨਵੀਆਂ ਪਿਰਤਾਂ ਪਈਆਂ ਨੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬੈਲ ਹੋਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਬਹੁਤ ਮਿਹਰਬਾਨੀ ਸਮਝਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਔਰ ਇਹ ਕਾਮ ਜਨਤਾ ਵਾਸਤੇ ਇੱਕ ਗਿਫਟ ਦਿੱਤਾ ਔਰ ਮੇਰੀ ਕੋਸ਼ਿਸ਼ ਹੈ ਕਿ ਜਿਹੜੀ ਆਮ ਜਨਤਾ ਇਥੋਂ ਕ੍ਰੋਸ ਕਰਦੀ ਹੈ ਜਿਉ ਉਹਨਾਂ ਕੋਲੇ ਥੋੜਾ ਬਹੁਤ ਟਾਈਮ ਹੋਵੇ ਤੇ ਜਰੂਰ ਲੋਕਾਂ ਦੂਸਰਾ ਇਦਾਂ ਦੇ ਜਿਹੜੇ ਮਨੂਮੈਂਟਸ ਨੇ ਇਦਾਂ ਦੇ ਚੌਂਕ ਜਾਂ ਇਦਾਂ ਦੀਆਂ ਕੋਈ ਗੱਲ ਚੀਜ਼ਾਂ ਨੇ ਇਹ ਮੈਨੂੰ ਚਾਹਨਾ ਕਿ ਸ਼ਹਿਰ ਦੇ ਪਾਰਕਾਂ ਦੇ ਵਿੱਚ ਵੀ ਬਣਾਈਆਂ ਜਾਣ ਤਾਂ ਕਿ ਉੱਥੇ ਜਿਹੜੇ ਬੰਦੇ ਵਿਜ਼ਟਰ ਹੁੰਦੇ ਨੇ ਉੱਥੇ ਰੁਕ ਵੀ ਸਕਦੇ ਨੇ ਆਰਾਮ ਨਾਲ ਪੜ ਵੀ ਸਕਦੇ ਨੇ ਕਿਉਂਕਿ ਇਥੇ ਮੂਵਮੈਂਟ ਹੈਗੀ ਲਗਾਤਾਰ ਕੋਲ ਦੀ ਲੰਘ ਜਾਣਾ ਬਹੁਤ ਘੱਟ ਲੋਕਾਂ ਨੇ ਰੁਕਣਾ ਪਰ ਫਿਰ ਵੀ ਇਸ ਉਪਰਾਲੇ ਲਈ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨਬੈਲ ਹੋਣਾ ਦਾ ਬਹੁਤ ਬਹੁਤ ਮਸ਼ਕੂਰ ਆ ਥੈਂਕ ਯੂ ਵੈਰੀ ਮਚ ਮੈਂ ਸੀਮਾ ਰਾਣੀ ਲੈਕਚਰਰ ਪੰਜਾਬੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ ਅੱਜ ਅਸੀਂ ਇਸ ਚੌਂਕ 'ਚ ਪਹੁੰਚੇ ਆ ਇਸ ਚੌਂਕ ਨੂੰ ਦੇਖਣ ਵਾਸਤੇ ਪੰਜਾਬ ਸਰਕਾਰ ਦੀ ਰਹਿਨਮਾਈ ਵਿੱਚ ਸਾਡੇ ਸ਼ਹਿਰ ਦੇ ਮਾਨਯੋਗ ਪੰਜਾਬ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨਬੈਲ ਜੀ ਦੇ ਇਹ ਜਤਨਾ ਸਦਕਾ ਇਸ ਚੌਂਕ ਦਾ ਉਦਘਾਟਨ ਕੀਤਾ ਗਿਆ ਜਿਹੜਾ ਕਿ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ ਸ਼੍ਰੀ ਰਮਨ ਬਹਿਲ ਜੀ ਨੇ ਇਹ ਜਿਹੜਾ ਕਦਮ ਚੁੱਕਿਆ ਹੈ ਇਹ ਸਾਰੇ ਆਉਣ ਵਾਲੇ ਨੌਜਵਾਨ ਪੀੜ੍ਹੀ ਵਾਸਤੇ ਜਾਂ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਪੰਜਾਬੀ ਭਾਸ਼ਾ ਨੂੰ ਪੁਰਫੁੱਲਤ ਕਰਨ ਵਾਸਤੇ ਇਹ ਬੱਚਿਆਂ ਨੇ ਜਿਵੇਂ ਬੱਚਿਆਂ 'ਚ ਰੁਝਾਨ ਹੋ ਰਿਹਾ ਵਿਦੇਸ਼ੀ ਭਾਜਾ ਦੇ ਵੱਲ ਨੂੰ ਵੱਧ ਰਹੇ ਨੇ ਵਿਦੇਸ਼ੀ ਸੱਭਿਆਚਾਰ ਵੱਲ ਵੱਧ ਰਹੇ ਨੇ ਉਸ ਬੱਚਿਆਂ ਨੂੰ ਇਸ ਚੌਂਕ ਤੋਂ ਥੋੜੀ ਜੀ ਮਤਲਬ ਕਿ ਵਧੀਆ ਮਿਲੇਗਾ ਕਿ ਉਹ ਆਪਣੀ ਭਾਸ਼ਾ ਨੂੰ ਸਤਿਕਾਰ ਤੇ ਪਿਆਰ ਵਧੇਗਾ ਪਰ ਇਹ ਸਾਰਾ ਕੁਝ ਸ਼੍ਰੀ ਰਮਨ ਬੈਲ ਦੀ ਜਤਨਾ ਸਦਕਾ ਹੀ ਹੋ ਸਕਿਆ ਹੈ ਮੈਂ ਡਾਕਟਰ ਪੰਪੀ ਸਿੰਘ ਕਲਸੀ ਜ਼ਲਾ ਪਾਸ਼ਾ ਅਫਸਰ ਗੁਰਦਾਸਪੁਰ ਇਹ ਚਾਹੁੰਕ ਪੰਜਾਬ ਦੇ ਇਤਿਹਾਸਿਕ ਚੌਂਕਾਂ ਦੇ ਵਿੱਚ ਇੱਕ ਪਹਿਲ ਕਰਨੀ ਆ ਇਸ ਕਰਕੇ ਆ ਕਿਉਂਕਿ ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਚੌਂਕ ਬਣਾਇਆ ਗਿਆ ਸ਼੍ਰੀ ਸਾਡੇ ਮਾਨਯੋਗ ਸ਼੍ਰੀ ਨਮਨਬਸ ਜੀ ਚੇਅਰਮੈਨ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਮਾਨ ਜੋ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ 우ਮਾ ਸ਼ੰਕਰ ਗੁਪਤਾ ਜੀ ਆਈਐਸ ਉਹਨਾਂ ਦੇ ਸਾਂਝੇ ਯਤਨਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਚੌਕ ਬਣਾਇਆ ਇਹ ਗੁਰਮੁਖੀ ਲਿਪੀ ਦਾ ਗੁਰਮੁਖੀ ਲਿਪੀ ਦੀ ਮਹਾਨਤਾ ਦਾ ਪੰਜਾਬੀ ਭਾਸ਼ਾ ਦੀ ਮਹਾਨਤਾ ਦਾ ਅਧਿਆਪਕ ਦੀ ਮਹਾਨਤਾ ਦਾ ਵਿੱਦਿਆ ਦੀ ਮਹਾਨਤਾ ਦਾ ਬੇਟੀ ਨੂੰ ਬਚਾਉਣ ਤੇ ਬੇਟੀ ਨੂੰ ਪੜ੍ਹਾਉਣ ਦੀ ਮਹਾਨਤਾ ਦਾ ਪ੍ਰਤੀਕ ਹੈ ਇੱਕ ਸਮੇ ਇਹ ਕਈ ਸੁਨੇਹ ਸਾਨੂੰ ਦਿੰਦਾ ਹੈ ਖੂਬਸੂਰਤ ਵੀ ਹੈ ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਦਾਂ ਦੇ ਚੌਂਕ ਹੋਣੇ ਚਾਹੀਦੇ ਆ ਜਿਹੜੇ ਇਸ ਗੱਲ ਪ੍ਰਤੀ ਸਾਨੂੰ ਸੁਚੇਤ ਕਰਨ ਕਿ ਵਿਦਿਆ ਨਾਲ ਜੁੜੋ ਆਪਣੀ ਮਾਂ ਬੋਲੀ ਦੇ ਨਾਲ ਜੁੜੋ ਆਪਣੀ ਲਿਪੀ ਦੇ ਨਾਲ ਜੁੜੋ ਉਹਦੇ ਵਿੱਚ ਮਹਾਨਤਾ ਘਟਣ ਦੇ ਨਾਲ-ਨਾਲ ਮਿਹਨਤ ਕਰਨ ਦੇ ਨਾਲ-ਨਾਲ ਆਪਣੇ ਸਮਾਜ ਨੂੰ ਅਸੀਂ ਵਧੀਆ ਬਣਾਉਣ ਦੇ ਉਪਰਾਲੇ ਕਰੀਏ ਹੋਰ ਨਾ ਪਿਛਾਵਾਂ ਦੇ ਵਿੱਚ ਸਾਡੀ ਬਹੁਤ ਮਹਾਰਤ ਹੋਵੇ ਪਰ ਜਿਹੜੀ ਆਪਣੀ ਮਾਂ ਬੋਲੀ ਆ ਆਪਣੀ ਪੰਜਾਬ ਦੀ ਜਿਹੜੀ ਰਾਜ ਭਾਸ਼ਾ ਹੈ ਉਹਦੇ ਵਿੱਚ ਅਸੀਂ ਸਭ ਤੋਂ ਵੱਧ ਸਾਡੀ ਮਹਾਰਤ ਤੇ ਉਹਦਾ ਪਹਿਲਾ ਦਰਜਾ ਸਾਡੇ ਜ਼ਿਹਨ ਦੇ ਵਿੱਚ ਵੀ ਹੋਣਾ ਚਾਹੀਦਾ ਸਮਾਜ ਦੇ ਵਿੱਚ ਵੀ ਹੋਣਾ ਚਾਹੀਦਾ ਤੋਂ ਇਹ ਚੌਂਕ ਉਸੇ ਗੱਲ ਦਾ ਇੱਕ ਪ੍ਰਤੀਕ ਹੈ ਔਰਤ ਦੇ ਸਤਕਾਰ ਦਾ ਪ੍ਰਤੀਕ ਹੈ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਲੋਗੋ ਇੱਥੇ ਲਿਖਿਆ ਗਿਆ ਸਲੋਗਨ ਜਿਹੜਾ ਲਿਖਿਆ ਗਿਆ ਉਹ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਔਰਤ ਦੀ ਮਹਾਨਤਾ ਨੂੰ ਸਮਝੀਏ ਉਹਨਾਂ ਨੂੰ ਸਤਕਾਰ ਦਈਏ ਉਹਨਾਂ ਨੂੰ ਪੜ੍ਹਾਈਏ ਵੱਧ ਤੋਂ ਵੱਧ ਤੇ ਸਮਾਜ ਨੂੰ ਵਧੀਆ ਬਣਾਈਏ